ਛੱਬੀ ਸਾਲ ਤੱਕ ਨਹੀਂ ਹੋਇਆ ਕੋਈ ਬੱਚਾ ਤਾਂ ਪਰਿਵਾਰ ਨੇ ਕਰ ਦਿੱਤਾ ਆਹ ਕੰਮ, ਸਾਰੇ ਹੀ ਰਿਸ਼ਤੇਦਾਰ ਅਤੇ ਪਿੰਡ ਵਾਲੇ ਹੋ ਗਏ ਹੈਰਾਨ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਜਿਸ ਘਰ ਵਿੱਚ ਪੁੱਤ ਜਨਮ ਲੈਂਦਾ ਹੈ, ਉਸ ਘਰ ਵਿੱਚ ਬਹੁਤ ਸ਼ਗਨ ਮਨਾਏ ਜਾਂਦੇ ਹਨ ਅਤੇ ਨਿੰਮ ਬੰਨੀ ਜਾਂਦੀ ਏ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਹਾਨੂੰ ਜੋ ਪਰਿਵਾਰ ਦਿਖਾਈ ਦੇ ਰਿਹਾ ਹੈ, ਦਰਅਸਲ ਇਹ ਪਰਿਵਾਰ ਛੱਬੀ ਸਾਲ ਤੱਕ ਔਲਾਦ ਨੂੰ ਤਰਸਦਾ ਰਿਹਾ, ਪਰ ਇਹਨਾਂ ਦੇ ਘਰ ਕੋਈ ਵੀ ਬੱਚੇ ਨੇ ਜਨਮ ਨਹੀਂ ਲਿਆ। ਤਾਂ ਆਖਰ ਇਸ ਪਰਿਵਾਰ ਨੇ ਛੱਬੀ ਸਾਲਾਂ ਬਾਅਦ ਇੱਕ ਬੱਚੀ ਗੋਦ ਲਈ ਅਤੇ ਉਸਦੇ ਸ਼ਗਨ ਪੁੱਤਰ ਨਾਲੋਂ ਵੀ ਵੱਧ ਕੇ ਕੀਤੇ। ਪਰਿਵਾਰ ਵੱਲੋਂ ਸਾਰੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਬੁਲਾਏ ਗਏ ਅਤੇ ਨਿੰਮ ਬੰਨੀ ਗਈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਸੋ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰਿਓ ਜੋ ਧੀਆਂ ਨੂੰ ਕੁੱਖਾਂ ਵਿੱਚ ਮਰਵਾ ਦਿੰਦੇ ਨੇ, ਕਿਉਂਕਿ ਧੀਆਂ ਦੀ ਕਦਰ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਰੱਬ ਬੱਚੇ ਦੀ ਅਨਮੋਲ ਦਾਤ ਨਹੀਂ ਬਖਸ਼ਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।